Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jivan Da Udesh YouTube channel ਤੇ ਤੁਹਾਡਾ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਹੜੇ ਸਰੋਤੇ ਚੈਨਲ ਤੇ ਨਵੇਂ ਹਨ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਨਾ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸ਼੍ਰੋਮਣੀ ਭਗਤ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜੀਵਨ ਵਿੱਚੋਂ ਇੱਕ ਬਹੁਤ ਹੀ ਪਿਆਰੀ ਸਾਖੀ ਸਰਵਨ ਕਰਾਂਗੇ। ਗੁਰੂ ਪਿਆਰਿਓ, ਗੁਰਬਾਣੀ ਦਾ ਫਰਮਾਨ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਸੰਸਾਰ ਤੇ ਪਰਮਾਤਮਾ ਵੱਲੋਂ ਵੱਖ-ਵੱਖ ਸਮੇਂ ਤੇ ਆਪਣੇ ਭਗਤਾਂ ਪਿਆਰਿਆਂ ਨੂੰ ਸੱਚ ਦਾ ਹੋਕਾ ਦੇਣ ਵਾਸਤੇ ਦੁਨੀਆ ਤੇ ਭੇਜਿਆ ਗਿਆ। ਪਰ ਜਦੋਂ ਹੀ ਉਹਨਾਂ ਨੇ ਸੱਚ ਦੀ ਗੱਲ ਕੀਤੀ ਤਾਂ ਉਹਨਾਂ ਦਾ ਵਿਰੋਧ ਕਰਨ ਵਾਲੇ ਲੋਕ ਉਹਨਾਂ ਦਾ ਵਿਰੋਧ ਕਰਨ ਲੱਗੇ ਅਤੇ ਉਹਨਾਂ ਦੇ ਪ੍ਰਚਾਰ ਦੇ ਵਿੱਚ ਅੜਚਨ ਪੈਦਾ ਕਰਨ ਲੱਗੇ ਤੇ ਫਿਰ ਅਹੰਕਾਰ ਦੇ ਵਿੱਚ ਆ ਕੇ ਉਹਨਾਂ ਲੋਕਾਂ ਨੇ ਭਗਤ ਪਿਆਰਿਆਂ ਨੂੰ ਸਜ਼ਾਵਾਂ ਦਿੱਤੀਆਂ, ਇੱਥੋਂ ਤੱਕ ਕਿ ਜਾਨੋਂ ਮਾਰਨ ਤੱਕ ਦੀ ਨੌਬਤ ਆ ਗਈ। ਤੇ ਜਦੋਂ ਫਿਰ ਭਗਤਾਂ ਨੂੰ ਪਰਮਾਤਮਾ ਦੀ ਲੋੜ ਪਈ ਤਾਂ ਅਕਾਲ ਪੁਰਖ ਵਾਹਿਗੁਰੂ ਆਪ ਸੰਸਾਰ ਤੇ ਆ ਕੇ ਆਪਣੇ ਭਗਤਾਂ ਦੀ ਪੈਜ ਰੱਖਦਾ ਰਿਹਾ ਹੈ, ਉਹਨਾਂ ਦੀ ਇੱਜ਼ਤ ਰੱਖਦਾ ਰਿਹਾ ਹੈ। ਐਸੀ ਹੀ ਇੱਕ ਸਾਖੀ ਭਗਤ ਰਵਿਦਾਸ ਜੀ ਦੇ ਜੀਵਨ ਵਿੱਚੋਂ ਆਪਾਂ ਸਰਵਨ ਕਰਦੇ ਹਾਂ। ਜਿਸ ਵੇਲੇ ਭਗਤ ਰਵਿਦਾਸ ਜੀ ਦੀ ਮਹਿਮਾ ਪੂਰੇ ਸੰਸਾਰ ਦੇ ਅੰਦਰ ਹੋਣ ਲੱਗੀ, ਲੋਕ ਦੂਰੋਂ ਦੂਰੋਂ ਭਗਤ ਬਾਬਾ ਰਵਿਦਾਸ ਜੀ ਦੇ ਸ਼ਰਧਾਲੂ ਬਣਨ ਲੱਗੇ ਤੇ ਉਹਨਾਂ ਦੇ ਕਾਂਸ਼ੀ ਸ਼ਹਿਰ ਦੇ ਵਿੱਚ ਉਹਨਾਂ ਦੇ ਵੱਡੇ ਵੱਡੇ ਮੰਦਰ ਬਣ ਗਏ ਅਤੇ ਮੰਦਰਾਂ ਦੇ ਵਿੱਚ ਭਗਵਾਨ ਦੀਆਂ ਮੂਰਤੀਆਂ ਸੁਸ਼ੋਭਿਤ ਕੀਤੀਆਂ ਗਈਆਂ। ਹਰ ਰੋਜ਼ ਉਹਨਾਂ ਮੂਰਤੀਆਂ ਅੱਗੇ ਪਰਮਾਤਮਾ ਦਾ, ਭਗਵਾਨ ਦਾ ਜਸ ਗਾਇਆ ਜਾਂਦਾ। ਦੂਰੋਂ ਦੂਰੋਂ ਲੋਕ ਉਹਨਾਂ ਦੇ ਮੰਦਰ ਦੇ ਵਿੱਚ ਗੁਰੂ ਰਵਿਦਾਸ ਜੀ ਦੇ ਸ਼ਰਧਾਲੂ ਬਣੇ ਅਤੇ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਹੋਣ ਵਾਸਤੇ ਦੂਰੋਂ ਦੂਰੋਂ ਹਰਜਸ ਕਰਨ ਵਾਸਤੇ ਸੰਗਤਾਂ ਪਹੁੰਚਦੀਆਂ ਤੇ ਭਗਤ ਜੀ ਦੀ ਸੋਭਾ ਪੂਰੇ ਕਾਂਸ਼ੀ ਸ਼ਹਿਰ ਦੇ ਵਿੱਚ ਅਤੇ ਸਾਰੀ ਦੁਨੀਆ ਦੇ ਵਿੱਚ ਗੂੰਜਣ ਲੱਗੀ।
ਉਹਨਾਂ ਦੇ ਕ੍ਰਾਂਤੀਕਾਰੀ ਬੋਲ, ਕ੍ਰਾਂਤੀਕਾਰੀ ਸ਼ਬਦ ਬ੍ਰਾਹਮਣਾਂ ਦੇ ਹਜਮ ਨਾ ਹੋਏ। ਬ੍ਰਾਹਮਣਾਂ ਨੇ ਸੋਚਿਆ ਕਿ ਦੇਵੀ ਦੇਵਤਿਆਂ ਦੀ ਪੂਜਾ ਕਰਨਾ ਇਹ ਸਿਰਫ ਸਾਡਾ ਹੱਕ ਹੈ, ਇਹ ਇੱਕ ਨੀਵੀਂ ਜਾਤ ਦਾ ਸ਼ੂਦਰ ਬੰਦਾ ਹੈ ਤੇ ਇੱਕ ਸਧਾਰਨ ਬੰਦਾ ਹੈ, ਇਸ ਨੂੰ ਰੱਬ ਦਾ ਨਾਮ ਲੈਣ ਦਾ ਕੋਈ ਹੱਕ ਨਹੀਂ, ਕੋਈ ਅਧਿਕਾਰ ਨਹੀਂ ਹੈ। ਤੇ ਉਹਨਾਂ ਨੇ ਭਗਤ ਰਵਿਦਾਸ ਜੀ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਅਤੇ ਇਹ ਮੰਗ ਰੱਖੀ ਕਿ ਭਗਤ ਰਵਿਦਾਸ ਦੇ ਮੰਦਰ ਦੇ ਵਿੱਚੋਂ ਮੂਰਤੀਆਂ ਚੱਕੀਆਂ ਜਾਣ, ਕਿਉਂਕਿ ਰੱਬ ਦਾ ਨਾਮ ਲੈਣ ਦਾ ਹੱਕ ਸਿਰਫ ਸਾਨੂੰ ਹੈ। ਉਹਨਾਂ ਨੇ, ਭਾਵ ਬ੍ਰਾਹਮਣਾਂ ਨੇ, ਮਨੂ ਨੇ ਆਪਣੀਆਂ ਸਿਮਰਤੀਆਂ ਦੇ ਵਿੱਚ ਐਸੇ ਕਾਨੂੰਨ ਬਣਾਏ ਕਿ ਪਰਮਾਤਮਾ ਦੀ ਭਗਤੀ ਸਿਰਫ ਤੇ ਸਿਰਫ ਬ੍ਰਾਹਮਣ ਕਰ ਸਕਦਾ ਹੈ ਤੇ ਜੇ ਕੋਈ ਹੋਰ ਪਰਮਾਤਮਾ ਦੀ ਭਗਤੀ ਕਰੇਗਾ ਉਸ ਨੂੰ ਕਰੜੀ ਸਜ਼ਾ ਦਿੱਤੀ ਜਾਊਗੀ। ਹੁਣ ਭਗਤ ਰਵਿਦਾਸ ਜੀ ਸ਼ੂਦਰ ਸਨ, ਪਰ ਉਹਨਾਂ ਦੀ ਪ੍ਰੇਮਾ ਭਗਤੀ ਕਰਕੇ ਲੋਕ ਉਹਨਾਂ ਦਾ ਬਹੁਤ ਹੀ ਸਤਿਕਾਰ ਕਰਦੇ ਸਨ, ਪ੍ਰੇਮ ਕਰਦੇ ਸਨ ਤੇ ਉਹਨਾਂ ਦੀ ਸੋਭਾ ਪੂਰੀ ਦੁਨੀਆ ਦੇ ਵਿੱਚ ਘਰ ਘਰ ਦੇ ਵਿੱਚ ਗੂੰਜਣ ਲੱਗੀ। ਜਦੋਂ ਬ੍ਰਾਹਮਣਾਂ ਤੋਂ ਇਹ ਬਰਦਾਸ਼ਤ ਨਾ ਹੋਇਆ ਕਿ ਇਹ ਗੁਰੂ ਦੀਖਿਆ ਦੇ ਕੇ ਚੇਲੇ ਬਣਾਉਂਦਾ ਹੈ ਤੇ ਚਰਨਾਮ੍ਰਿਤ ਦਿੰਦਾ ਹੈ, ਤਾਂ ਉਹ ਅੰਦਰੋਂ ਅੰਦਰੀ ਸੜ ਬਲ ਉੱਠੇ ਅਤੇ ਉਹਨਾਂ ਨੇ ਮਨੂ ਸਿਮਰਤੀ ਦਾ ਆਸਰਾ ਲੈ ਕੇ ਨਵਾਬ ਦੇ ਕੋਲ ਸ਼ਿਕਾਇਤ ਕੀਤੀ ਕਿ ਰਵਿਦਾਸ ਦੇਵੀ ਦੇਵਤਿਆਂ ਦੀ ਪੂਜਾ ਕਰਦਾ ਹੈ, ਇਸ ਨੂੰ ਪੂਜਾ ਕਰਨ ਦਾ ਕੋਈ ਹੱਕ ਨਹੀਂ ਹੈ, ਇਸ ਨੂੰ ਮੰਦਰ ਦੇ ਵਿੱਚ ਦੇਵਤਿਆਂ ਦੀਆਂ ਮੂਰਤਾਂ ਰੱਖਣ ਦਾ ਕੋਈ ਹੱਕ ਨਹੀਂ ਹੈ, ਇਹ ਮੂਰਤੀਆਂ ਇਸ ਦੀਆਂ ਚੁਕਵਾਈਆਂ ਜਾਣ ਅਤੇ ਇਸ ਦੀ ਦੁਕਾਨ ਹੈ ਜਿਹੜੀ ਉਹ ਬੰਦ ਕੀਤੀ ਜਾਵੇ, ਤੇ ਨਹੀਂ ਤਾਂ ਇਸ ਸ਼ਹਿਰ ਦੇ ਵਿੱਚ ਮਹਾਂ ਪਰਲੋ ਆ ਜਾਵੇਗੀ। ਤੇ ਰਾਜੇ ਪਾਸ ਬੇਨਤੀ ਕੀਤੀ ਕਿ ਸਾਡੀ ਇਹ ਬੇਨਤੀ ਨੂੰ ਕਬੂਲ ਕਰੋ, ਅਸੀਂ ਰਵਿਦਾਸ ਜੀ ਦੇ ਮੰਦਰ ਦੇ ਵਿੱਚੋਂ ਇਹ ਮੂਰਤੀਆਂ ਚੁਕਵਾ ਕੇ ਹੀ ਦਮ ਲਵਾਂਗੇ। ਭਗਤ ਬਾਬਾ ਰਵਿਦਾਸ ਜੀ ਕਾਂਸ਼ੀ ਦੇ ਨਵਾਬ ਦੇ ਪਾਸ ਪੇਸ਼ ਹੋਏ, ਬ੍ਰਾਹਮਣ ਵੀ ਪੇਸ਼ ਹੋਏ। ਤਾਂ ਨਵਾਬ ਨੇ ਬੇਨਤੀ ਕੀਤੀ ਕਿ ਦੇਖੋ, ਮੈਂ ਇੱਕ ਖੁਦਾ ਨੂੰ ਮੰਨਣ ਵਾਲਾ ਬੰਦਾ ਹਾਂ, ਧਰਮੀ ਬੰਦਾ ਹਾਂ, ਮੈਨੂੰ ਤੁਹਾਡੀ ਭਗਤੀ ਅਤੇ ਅਧਿਆਤਮਿਕ ਮਾਰਗ ਦੀ ਇੰਨੀ ਸੋਝੀ ਨਹੀਂ ਹੈ, ਮੈਨੂੰ ਇੰਨਾ ਗਿਆਨ ਨਹੀਂ, ਪਰ ਹਾਂ ਇਹ ਜੋ ਝਗੜਾ ਹੈ ਇਸ ਨੂੰ ਹੱਲ ਕਰਨਾ ਵੀ ਸਾਡਾ ਫਰਜ਼ ਹੈ।
ਆਪਾਂ ਇੰਜ ਕਰਦੇ ਹਾਂ, ਰਾਜੇ ਦੇ ਮਨ ਦੇ ਅੰਦਰ ਖਿਆਲ ਆਇਆ ਕਿ ਆਪਾਂ ਭਗਤ ਰਵਿਦਾਸ ਜੀ ਦੇ ਮੰਦਰ ਦੇ ਵਿੱਚੋਂ ਸਾਰੀਆਂ ਮੂਰਤਾਂ ਚਕਵਾ ਕੇ ਗੰਗਾ ਦੇ ਦੂਸਰੇ ਕਿਨਾਰੇ ਰੱਖ ਦਿੰਦੇ ਹਾਂ, ਚੰਦਨ ਦੀ ਚੌਂਕੀ ਵੀ ਰੱਖ ਦਿੰਦੇ ਹਾਂ। ਤੇ ਬ੍ਰਾਹਮਣਾਂ ਨੂੰ ਰਾਜੇ ਨੇ ਬੇਨਤੀ ਕਰੀ ਕਿ ਜੇਕਰ ਮੂਰਤਾਂ ਤੁਹਾਡੇ ਬੁਲਾਇਆਂ ਤੇ, ਭਾਵ ਤੁਹਾਡੇ ਜਪ ਤਪ ਦੇ ਨਾਲ, ਤੁਹਾਡੇ ਮੰਤਰਾਂ ਦੇ ਨਾਲ ਮੂਰਤਾਂ ਚੱਲ ਕੇ ਤੁਹਾਡੇ ਕੋਲ ਆ ਗਈਆਂ, ਤਾਂ ਭਗਵਾਨ ਤੁਹਾਡਾ ਹੈ ਅਤੇ ਉਹਨਾਂ ਮੂਰਤੀਆਂ ਦੀ ਪੂਜਾ ਕਰਨਾ ਸਿਰਫ ਤੁਹਾਡਾ ਹੱਕ ਹੈ। ਰਵਿਦਾਸ ਜੀ ਦੇ ਮੰਦਰ ਦੇ ਵਿੱਚੋਂ ਉਹ ਮੂਰਤੀਆਂ ਨੂੰ ਚੱਕ ਦਿੱਤਾ ਜਾਵੇਗਾ ਅਤੇ ਜੇਕਰ ਰਵਿਦਾਸ ਜੀ ਦੇ ਕੋਲ ਆ ਗਏ ਤਾਂ ਫਿਰ ਤੁਹਾਡਾ ਉਹਨਾਂ ਮੂਰਤੀਆਂ ਤੇ ਕੋਈ ਹੱਕ ਨਹੀਂ ਹੈ। ਤੇ ਜੇ ਦੋਵਾਂ ਦੇ ਕੋਲ ਆ ਗਏ, ਰਵਿਦਾਸ ਜੀ ਕੋਲ ਵੀ ਮੂਰਤੀਆਂ ਆ ਗਈਆਂ ਅਤੇ ਤੁਹਾਡੇ ਕੋਲ ਆ ਗਈਆਂ, ਤਾਂ ਫਿਰ ਅੱਧੇ ਅੱਧੇ ਦੇਵਤੇ ਤੁਹਾਨੂੰ ਵੰਡ ਕੇ ਦਿੱਤੇ ਜਾਣਗੇ ਪੂਜਾ ਕਰਨ ਵਾਸਤੇ। ਇਸ ਤਰ੍ਹਾਂ ਇਹ ਝਗੜੇ ਨੂੰ ਨਜਿੱਠਿਆ ਜਾ ਸਕਦਾ ਹੈ। ਸੋ ਗੁਰੂ ਪਿਆਰਿਓ, ਪੰਡਤਾਂ ਨੂੰ ਬੜਾ ਮਾਣ ਸੀ, ਹੰਕਾਰ ਸੀ ਕਿ ਅਸੀਂ ਮੰਤਰਾਂ, ਜੰਤਰਾਂ, ਜੋਤਿਸ਼ ਵਿੱਦਿਆ, ਕਾਲੇ ਇਲਮ, ਜਾਦੂ ਟੂਣਿਆਂ ਦੇ ਨਾਲ ਪੱਥਰ ਦੀਆਂ ਮੂਰਤਾਂ ਨੂੰ ਆਪਣੇ ਵੱਲ ਖਿੱਚ ਲਵਾਂਗੇ, ਸਾਡੇ ਵਾਸਤੇ ਇਹ ਬੜੀ ਹੀ ਮਾਮੂਲੀ ਗੱਲ ਹੈ। ਪਰ ਭਗਤ ਰਵਿਦਾਸ ਕੋਲੋਂ ਇਹ ਕਾਰਨਾਮਾ ਨਹੀਂ ਹੋਣਾ, ਕਿਉਂਕਿ ਅਸੀਂ ਬ੍ਰਾਹਮਣ ਲੋਕ ਹੀ ਰੱਬ ਦੇ ਪੁਜਾਰੀ ਹਾਂ ਅਤੇ ਅਸੀਂ 4 ਵਾਰ ਗੰਗਾ ਦਾ ਇਸ਼ਨਾਨ ਵੀ ਕਰਦੇ ਹਾਂ ਤੇ ਮੱਥੇ ਉੱਤੇ ਚੰਦਨ ਦਾ ਤਿਲਕ ਵੀ ਲਾਉਂਦੇ ਹਾਂ। ਇਸ ਕਰਕੇ ਭਗਵਾਨ ਸਾਡੀ ਸਹਾਇਤਾ ਜ਼ਰੂਰ ਕਰੂਗਾ। ਪਰ ਗੁਰੂ ਪਿਆਰਿਓ, ਉਧਰ ਭਗਤ ਰਵਿਦਾਸ ਜੀ ਦੇ ਮਨ ਦੇ ਵਿੱਚ ਵੀ ਪਰਮਾਤਮਾ ਪ੍ਰਤੀ ਅਥਾਹ ਭਰੋਸਾ ਸੀ। ਉਹਨਾਂ ਨੂੰ ਭਰੋਸਾ ਸੀ ਕਿ ਮੇਰਾ ਪਰਮਾਤਮਾ, ਮੇਰਾ ਰੱਬ ਮੇਰੀ ਸਹਾਇਤਾ ਜ਼ਰੂਰ ਕਰੂਗਾ। ਜੇ ਉਹ ਭੀਲਣੀ ਦੇ ਜੂਠੇ ਬੇਰ ਖਾ ਸਕਦਾ ਹੈ ਤੇ ਸਮੇਂ-ਸਮੇਂ ਤੇ ਭਗਤਾਂ ਦੀ ਰੱਖਿਆ ਕਰ ਸਕਦਾ ਹੈ, ਤਾਂ ਮੇਰੀ ਰੱਖਿਆ, ਮੇਰੀ ਪੱਤ ਵੀ ਜ਼ਰੂਰ ਰੱਖੇਗਾ। ਸੋ ਉਸੇ ਤਰ੍ਹਾਂ ਹੋਇਆ। ਭਗਤ ਰਵਿਦਾਸ ਜੀ ਦੇ ਮੰਦਰ ਦੇ ਵਿੱਚੋਂ ਮੂਰਤਾਂ ਚਕਵਾਈਆਂ ਗਈਆਂ, ਚੰਦਨ ਦੀ ਚੌਂਕੀ ਉੱਤੇ ਬੜੇ ਸਤਿਕਾਰ ਦੇ ਨਾਲ ਸੁਸ਼ੋਭਿਤ ਕਰਕੇ ਉਹਨਾਂ ਨੂੰ ਗੰਗਾ ਦੇ ਕਿਨਾਰੇ, ਭਾਵ ਦੂਸਰੇ ਪਾਸੇ ਰੱਖ ਦਿੱਤਾ ਅਤੇ ਸਭ ਨੂੰ ਹੁਕਮ ਕਰ ਦਿੱਤਾ ਕਿ ਕੋਈ ਵੀ ਉਸ ਪਾਸੇ ਮੂਰਤੀਆਂ ਦੇ ਕੋਲ ਨਹੀਂ ਜਾਵੇਗਾ। ਸੋ ਪੂਰਾ ਇਕੱਠ ਰੱਖਿਆ ਗਿਆ, ਜਿਸ ਵਿੱਚ ਰਵਿਦਾਸ ਜੀ ਦੇ ਸ਼ਰਧਾਲੂ ਭਗਤ ਬ੍ਰਾਹਮਣ, ਉਹਨਾਂ ਦੇ ਸ਼ਰਧਾਲੂ ਭਗਤ ਅਤੇ ਕਾਜੀ ਵੀ ਉੱਥੇ ਹਾਜ਼ਰ ਸਨ ਤੇ ਆਮ ਲੋਕ ਸਾਰੇ ਇਹ ਜੋ ਇਕੱਠ ਸੀ ਉਹ ਚਮਤਕਾਰ ਦੇਖਣ ਵਾਸਤੇ ਇਕੱਠੇ ਹੋ ਗਏ। ਸੋ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਰਾਜੇ ਨੇ ਬ੍ਰਾਹਮਣਾਂ ਨੂੰ ਕਿਹਾ, ਪੰਡਤਾਂ ਨੂੰ ਕਿਹਾ ਕਿ ਚਲੋ ਤੁਸੀਂ ਆਪਣੀ ਭਜਨ ਬੰਦਗੀ ਦੇ ਨਾਲ ਇਹਨਾਂ ਪੱਥਰ ਦੀਆਂ ਮੂਰਤਾਂ ਨੂੰ ਆਪਣੇ ਵੱਲ ਬੁਲਾਓ। ਗੁਰੂ ਪਿਆਰਿਓ, ਪੰਡਤ ਲੱਗੇ ਆਵਾਜ਼ਾਂ ਮਾਰਨ। ਜਿੰਨਾ ਉਹਨਾਂ ਨੇ ਜੰਤਰ ਮੰਤਰ ਪੜ੍ਹਨਾ ਸੀ ਜਾਂ ਜੋ ਵੀ ਉਹਨਾਂ ਕੋਲੇ ਅਧਿਆਤਮਿਕਤਾ ਦਾ ਗਿਆਨ ਸੀ, ਉਸ ਦੇ ਅਨੁਸਾਰ ਉਹਨਾਂ ਨੇ ਆਪਣੀ ਪੂਰੀ ਵਾਹ ਲਾਈ। 2 ਘੰਟੇ ਤਕਰੀਬਨ ਪੰਡਤ ਆਵਾਜ਼ਾਂ ਮਾਰੀ ਗਏ, ਬੜੇ ਟੱਲ ਖੜਕਾਏ ਉਹਨਾਂ ਨੇ, ਬੜਾ ਕੁਛ ਕੀਤਾ, ਵੇਦ ਮੰਤਰ ਜਾਦੂ ਟੂਣੇ ਕੀਤੇ, ਪਰ ਕਿਸੇ ਵੀ ਤਰੀਕੇ ਮੂਰਤਾਂ ਦੇ ਉੱਪਰ ਕੋਈ ਅਸਰ ਨਾ ਹੋਇਆ। ਨਵਾਬ ਅਤੇ ਲੋਕ ਇਸ ਨਿਰਾਲੀ ਲੜਾਈ ਨੂੰ ਦੇਖ ਕੇ ਬੜੇ ਖੁਸ਼ ਹੋ ਰਹੇ ਸਨ ਕਿ ਦੇਖਦੇ ਹਾਂ ਅੱਜ ਕੀ ਨਤੀਜਾ ਨਿਕਲਦਾ ਹੈ। ਪੰਡਤਾਂ ਨੇ ਆਪਣੀ ਪੂਰੀ ਸ਼ਕਤੀ ਲਾ ਦਿੱਤੀ, ਪੂਰੀ ਵਿਦਵਤਾ ਲਾ ਦਿੱਤੀ, ਪਰ ਮੂਰਤੀਆਂ ਟੱਸ ਤੋਂ ਮੱਸ ਨਾ ਹੋਈਆਂ। ਇਸ ਤੋਂ ਬਾਅਦ ਪੰਡਤਾਂ ਨੇ 2 ਘੰਟਿਆਂ ਬਾਅਦ ਆਪਣੀ ਹਾਰ ਮੰਨ ਲਈ ਤੇ ਹਾਰ ਮੰਨ ਕੇ ਪਾਸੇ ਹੋ ਕੇ ਖੜ੍ਹ ਗਏ ਤੇ ਕਹਿਣ ਲੱਗੇ, ਇਹ ਤਾਂ ਪੱਥਰ ਦੀਆਂ ਮੂਰਤਾਂ ਨੇ, ਇਹਨਾਂ ਨੇ ਇੱਦਾਂ ਥੋੜ੍ਹਾ ਬੋਲਣਾ, ਉਹ ਤਾਂ ਸੁੱਤੇ ਸਿੱਧ ਹੀ ਭਗਵਾਨ ਆਪ ਆ ਕੇ ਸਾਡੇ ਕਾਜ ਸਵਾਰਦਾ ਹੈ, ਪੱਥਰ ਦੀਆਂ ਮੂਰਤਾਂ ਚੋਂ ਭਗਵਾਨ ਨਹੀਂ ਆ ਸਕਦਾ, ਇਹ ਨਹੀਂ ਹਿੱਲ ਸਕਦੀਆਂ, ਇਹ ਤਾਂ ਸੁੱਤੇ ਸਿੱਧ ਹੀ ਚੁੱਪ ਅਤੇ ਅਹਿਲ ਅਵਸਥਾ ਦੇ ਵਿੱਚ ਹੀ ਸਾਡੀ ਲੋੜ ਪੂਰੀ ਕਰਦੀਆਂ ਹਨ। ਸੋ ਪੰਡਤਾਂ ਦਾ ਇਹ ਜਵਾਬ ਸੁਣ ਕੇ ਨਵਾਬ ਉੱਚੀ ਉੱਚੀ ਹੱਸਣ ਲੱਗਿਆ। ਹੱਸਣ ਤੋਂ ਬਾਅਦ ਉਸਨੇ ਭਗਤ ਰਵਿਦਾਸ ਜੀ ਨੂੰ ਬੇਨਤੀ ਕੀਤੀ, ਰਵਿਦਾਸ ਜੀ ਚਲੋ ਹੁਣ ਤੁਹਾਡੀ ਵਾਰੀ ਹੈ, ਹੁਣ ਤੁਸੀਂ ਆਪਣੇ ਗਿਆਨ ਦੁਆਰਾ ਮੂਰਤੀਆਂ ਨੂੰ ਆਵਾਜ਼ਾਂ ਮਾਰੋ। ਗੁਰੂ ਪਿਆਰਿਓ, ਗੁਰੂ ਰਵਿਦਾਸ ਜੀ ਮਹਾਰਾਜ ਸੱਤ ਵਚਨ ਕਹਿ ਕੇ ਗੰਗਾ ਦੇ ਕਿਨਾਰੇ ਚੌਂਕੜਾ ਲਾ ਕੇ ਬੈਠ ਗਏ। ਚੌਂਕੜਾ ਲਾ ਕੇ ਉਹਨਾਂ ਨੇ ਆਪਣੀ ਸੁਰਤੀ ਨੂੰ ਸ਼ਬਦ ਦੇ ਵਿੱਚ ਮਿਲਾ ਕੇ ਆਪਣੇ ਨਿੱਜ ਘਰ ਦੇ ਵਿੱਚ ਆਸਣ ਲਾਇਆ ਅਤੇ ਨਿੱਜ ਘਰ ਦੇ ਵਿੱਚ ਆਸਣ ਲਾ ਕੇ ਪ੍ਰੇਮ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਨੂੰ ਆਵਾਜ਼ਾਂ ਮਾਰਨ ਲੱਗੇ। ਨੇਤਰ ਬੰਦ ਕਰ ਲਏ। ਜਦੋਂ ਸ਼ਬਦ ਅਤੇ ਸੁਰਤ ਦਾ ਮੇਲ ਹੋਇਆ ਤਾਂ ਗੁਰੂ ਪਿਆਰਿਓ, ਅਕਾਲ ਪੁਰਖ ਵਾਹਿਗੁਰੂ ਵੱਲੋਂ ਭਗਤ ਰਵਿਦਾਸ ਜੀ ਦੀ ਰਸਨਾ ਤੋਂ ਇੱਕ ਸ਼ਬਦ ਫਿਰ ਉਚਾਰਨ ਕੀਤਾ ਉਹਨਾਂ ਨੇ। ਗੁਰਬਾਣੀ ਦਾ ਸ਼ਬਦ, ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨਾ ਸੂਝ, ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨਾ ਸੂਝ, ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ ਜੀ। ਇਹ ਵਾਲਾ ਸ਼ਬਦ ਭਗਤ ਰਵਿਦਾਸ ਜੀ ਨੇ ਜਿਉਂ ਹੀ ਉਚਾਰਨ ਕੀਤਾ, ਤਾਂ ਇਹ ਸਾਰਾ ਨਿਰਾਲੀ ਖੇਡ ਦੇਖ ਰਹੇ ਸਨ ਲੋਕ। ਨਵਾਬ, ਕਾਜੀ, ਪੰਡਤਾਂ ਅਤੇ ਸਾਰੇ ਦੇਖਣ ਵਾਲੇ ਦਰਸ਼ਕਾਂ ਨੇ ਉਹਨਾਂ ਮੂਰਤੀਆਂ ਦੇ ਉੱਪਰ ਨਿਗਾਹ ਟਿਕਾਈ ਹੋਈ ਸੀ ਕਿ ਹੁਣ ਰਵਿਦਾਸ ਬੰਦਗੀ ਕਰ ਰਿਹਾ ਹੈ, ਦੇਖਦੇ ਹਾਂ ਕਿ ਕੀ ਕੌਤਕ ਵਰਤੇਗਾ, ਕੀ ਮੂਰਤੀਆਂ ਹਿਲਦੀਆਂ ਨੇ ਕਿ ਨਹੀਂ। ਮੁਸਲਮਾਨ ਨਵਾਬ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾ ਰਹੇ ਸਨ ਖੜ੍ਹ ਕੇ। ਉਹ ਦੇਖ ਰਹੇ ਸਨ, ਦੋਹਾਂ ਧਿਰਾਂ ਦਾ ਨਿਆਂ ਦੇਖ ਰਹੇ ਸਨ ਕਿ ਜੇ ਤਾਂ ਪੱਥਰ ਹਿੱਲੇ ਤਾਂ ਉਹ ਬ੍ਰਾਹਮਣਾਂ ਤੇ ਹਿੰਦੂਆਂ ਨੂੰ ਝੂਠਾ ਕਹਿਣਗੇ ਕਿ ਐਵੇਂ ਇਹ ਬੇਜ਼ਬਾਨਾਂ ਦੀ ਪੂਜਾ ਕਰੀ ਜਾਂਦੇ ਹਨ ਤੇ ਇਹ ਤੁਹਾਡੀ ਕੋਈ ਸਹਾਇਤਾ ਨਹੀਂ ਕਰਦੇ, ਪੱਥਰ ਬੇਜ਼ਬਾਨ ਹੁੰਦੇ ਹਨ, ਬੇਜਾਨ ਹੁੰਦੇ ਹਨ। ਤੇ ਨਾਲ ਹੀ ਭਗਤ ਰਵਿਦਾਸ ਜੀ ਦੀ ਉਹਨਾਂ ਨੇ ਬੜੀ ਸੋਭਾ ਸੁਣੀ ਹੋਈ ਸੀ ਕਿ ਅਨੇਕਾਂ ਕਰਾਮਾਤਾਂ ਦੇ ਕਾਰਨ ਭਗਤ ਰਵਿਦਾਸ ਜੀ ਦੀ ਬੜੀ ਸੋਭਾ ਹੈ, ਤੇ ਜੇ ਨਾ ਹਿੱਲੇ ਤਾਂ ਫਿਰ ਅਸੀਂ ਰਵਿਦਾਸ ਜੀ ਦੀ ਵੀ ਉਹਨਾਂ ਦੇ ਬਾਰੇ ਵੀ ਇਹੀ ਕਹਾਂਗੇ ਕਿ ਇਹ ਵੀ ਆਪਣਾ ਜੋ ਰੱਬ ਦਾ ਨਾਮ ਲੈਂਦਾ ਹੈ, ਰੱਬ ਦੇ ਨਾਮ ਦੇ ਨਾਲ ਨਾਲ ਇਹ ਲੋਕਾਂ ਨੂੰ ਭਰਮ ਚ ਪਾ ਰਿਹਾ ਹੈ। ਗੁਰੂ ਪਿਆਰਿਓ, ਜਿਉਂ ਹੀ ਭਗਤ ਜੀ ਇੱਕ ਮਿੱਕ ਹੋਏ, ਇੱਕ ਐਸਾ ਕੌਤਕ ਵਰਤਿਆ, ਸਾਰੇ ਜਿੰਨੇ ਵੀ ਕਾਜੀ ਖੜ੍ਹੇ ਸਨ ਜਾਂ ਆਮ ਦਰਸ਼ਕ ਖੜ੍ਹੇ ਸਨ, ਉਹ ਉੱਚੀ ਉੱਚੀ ਬੋਲ ਕੇ ਰਾਜੇ ਨੂੰ ਕਹਿਣ ਲੱਗੇ, ਦੇਖੋ ਕੌਤਕ ਵਰਤ ਗਿਆ ਹੈ, ਆਓ ਦੇਖੋ ਪੱਥਰ ਦੀਆਂ ਮੂਰਤੀਆਂ ਹਿੱਲਣੀਆਂ ਸ਼ੁਰੂ ਹੋ ਗਈਆਂ। ਜਦੋਂ ਪੱਥਰ ਦੀਆਂ ਮੂਰਤਾਂ ਹੌਲੀ ਹੌਲੀ ਚੰਦਨ ਦੀ ਚੌਂਕੀ ਤੋਂ ਹਿੱਲਣੀਆਂ ਸ਼ੁਰੂ ਹੋਈਆਂ ਅਤੇ ਅੱਗੇ ਨੂੰ ਆਉਣੀਆਂ ਸ਼ੁਰੂ ਹੋ ਗਈਆਂ, ਇਹ ਸਭ ਦੇਖ ਕੇ ਨਵਾਬ, ਕਾਜੀ ਅਤੇ ਦਰਸ਼ਕ ਅਤੇ ਬ੍ਰਾਹਮਣ ਸਭ ਹੈਰਾਨ ਹੋ ਗਏ। ਉਹਨਾਂ ਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਬ੍ਰਾਹਮਣ ਸ਼ਰਮ ਦੇ ਮਾਰੇ ਨੀਵੀਂ ਪਾ ਕੇ ਖੜ੍ਹ ਗਏ ਤੇ ਮੂਰਤੀਆਂ ਹਿੱਲ ਰਹੀਆਂ ਸਨ। ਨਾਲ ਉਹ ਨਿਰੀਆਂ ਹਿੱਲ ਹੀ ਨਹੀਂ ਰਹੀਆਂ ਸਨ, ਸਗੋਂ ਤੁਰ ਕੇ ਆਮ ਇਨਸਾਨਾਂ ਵਾਂਗੂ ਚੱਲ ਕੇ ਰਵਿਦਾਸ ਜੀ ਵੱਲ ਨੂੰ ਆਉਣੀਆਂ ਸ਼ੁਰੂ ਹੋ ਗਈਆਂ। ਗੁਰੂ ਪਿਆਰਿਓ, ਜਦੋਂ ਰਵਿਦਾਸ ਜੀ ਵੱਲ ਮੂਰਤੀਆਂ ਸ਼ੁਰੂ ਹੋਈਆਂ ਤਾਂ ਇਹ ਦੇਖ ਕੇ ਕੋਲ ਖੜ੍ਹੇ ਬ੍ਰਾਹਮਣਾਂ ਦਾ ਲਹੂ ਜੰਮਣਾ ਸ਼ੁਰੂ ਹੋ ਗਿਆ। ਧਰਤੀ ਵਿੱਚ ਧੱਸਣ ਨੂੰ ਤਿਆਰ ਹੋ ਗਏ, ਧਰਤੀ ਉਹਨਾਂ ਨੂੰ ਵੇਲ ਦੇਵੇ ਤਾਂ। ਗੁਰੂ ਪਿਆਰਿਓ, ਭਗਤ ਰਵਿਦਾਸ ਜੀ ਨੇ ਅੱਖ ਨਹੀਂ ਝਮਕੀ, ਉਹ ਉਸੇ ਤਰ੍ਹਾਂ ਹੀ ਇੱਕ ਮਨ ਇੱਕ ਚਿੱਤ ਹੋ ਕੇ ਪਰਮਾਤਮਾ ਦੇ ਨਾਮ ਦੇ ਵਿੱਚ ਵਾਹਿਗੁਰੂ ਦਾ ਜਸ ਗਾਉਂਦੇ ਅਤੇ ਜਸ ਗਾਉਂਦਿਆਂ ਉਹਨਾਂ ਨੇ ਦੂਸਰਾ ਸ਼ਬਦ ਉਚਾਰਨ ਕੀਤਾ, ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ।
ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸੋ ਇਹ ਦੂਸਰਾ ਸ਼ਬਦ ਉਹਨਾਂ ਨੇ ਉਚਾਰਨ ਕੀਤਾ। ਜਦੋਂ ਹੀ ਇਸ ਦੂਸਰੇ ਸ਼ਬਦ ਦਾ ਭੋਗ ਪਿਆ ਤਾਂ ਗੁਰੂ ਪਿਆਰਿਓ, ਗੰਗਾ ਦਾ ਪਾਣੀ ਕਿਨਾਰੇ ਤੋਂ 4 ਫੁੱਟ ਉੱਪਰ ਆ ਗਿਆ। ਸਾਰੇ ਹੈਰਾਨੀ ਨਾਲ ਵੇਖ ਰਹੇ ਸਨ। ਨਵਾਬ, ਕਾਜੀ ਅਤੇ ਆਮ ਲੋਕ ਹੱਥ ਜੋੜ ਕੇ ਖੜ੍ਹੇ ਸਨ ਅਤੇ ਰਵਿਦਾਸ ਜੀ ਦੀ ਉਪਮਾ ਕਰ ਰਹੇ ਸਨ। ਤੇ ਇਸੇ ਦੇ ਦਰਮਿਆਨ ਹੀ ਭਗਤ ਰਵਿਦਾਸ ਜੀ ਨੇ ਤੀਸਰਾ ਸ਼ਬਦ ਉਚਾਰਨ ਕੀਤਾ, ਤੁਮ ਚੰਦਨ ਹਮ ਇਰੰਡ ਬਾਪੁਰੇ, ਸੰਗ ਤੁਮਾਰੇ ਬਾਸਾ। ਨੀਚ ਰੂਖ ਤੇ ਊਚ ਭਏ ਹੈ, ਗੰਧ ਸੁਗੰਧ ਨਿਵਾਸਾ। ਮਾਧੋ ਸਤ ਸੰਗਤ ਸਰਣ ਤੁਮਾਰੀ, ਹਮ ਔਗਨ ਤੁਮ ਉਪਕਾਰੀ। ਰਹਾਉ। ਗੁਰੂ ਪਿਆਰਿਓ, ਇਸੇ ਤਰ੍ਹਾਂ ਭਗਤ ਰਵਿਦਾਸ ਜੀ ਨੇ ਇਹ ਤਿੰਨ ਸ਼ਬਦ ਉਚਾਰਨ ਕੀਤੇ। ਗੁਰੂ ਪਿਆਰਿਓ, ਇਸ ਤੋਂ ਬਾਅਦ ਕੀ ਹੋਇਆ? ਹੌਲੀ ਹੌਲੀ ਮੂਰਤਾਂ ਤੁਰਦੀਆਂ ਤੁਰਦੀਆਂ ਭਗਤ ਰਵਿਦਾਸ ਜੀ ਦੇ ਕੋਲ ਆ ਗਈਆਂ। ਕੋਲ ਆ ਕੇ ਭਗਤ ਰਵਿਦਾਸ ਜੀ ਦੀ ਝੋਲੀ ਦੇ ਵਿੱਚ ਬੈਠ ਗਈਆਂ, ਗੋਦ ਦੇ ਵਿੱਚ ਬੈਠ ਗਈਆਂ। ਪਿੱਛੇ ਪਿੱਛੇ ਚੰਦਨ ਦੀ ਚੌਂਕੀ ਵੀ ਆ ਰਹੀ ਸੀ। ਸਾਰੀਆਂ ਮੂਰਤਾਂ ਆਮ ਇਨਸਾਨਾਂ ਵਾਂਗੂ ਹੱਸ ਰਹੀਆਂ ਸਨ। ਉਸੇ ਤਰ੍ਹਾਂ ਭਗਤ ਰਵਿਦਾਸ ਜੀ ਜਦ ਬੈਠੇ ਸਨ ਤਾਂ ਉਹਨਾਂ ਦੀ ਗੋਦੀ ਦੇ ਵਿੱਚ ਆ ਕੇ ਸੁਸ਼ੋਭਿਤ ਹੋ ਗਈਆਂ। ਇਹ ਸਾਰਾ ਅਚਰਜ ਕੌਤਕ ਦੇਖ ਕੇ ਸਾਰੇ ਭਗਤ ਰਵਿਦਾਸ ਜੀ ਦੀ ਵਡਿਆਈ ਕਰਨ ਲੱਗੇ ਅਤੇ ਸਾਰੇ ਹੱਥ ਜੋੜ ਕੇ ਇਹ ਕਹਿਣ ਲੱਗੇ ਕਿ ਭਗਤ ਰਵਿਦਾਸ ਬਹੁਤ ਵੱਡਾ ਭਗਤ ਹੈ ਅਤੇ ਪਰਮਾਤਮਾ ਦਾ ਭੇਜਿਆ ਹੋਇਆ ਆਪਣਾ ਹੀ ਰੂਪ ਹੈ। ਸੋ ਇਸ ਤਰ੍ਹਾਂ ਇਹ ਸਭ ਦੇਖ ਕੇ ਕਾਜੀ ਬੜਾ ਹੈਰਾਨ ਹੋਇਆ, ਬ੍ਰਾਹਮਣ ਬੜੇ ਹੈਰਾਨ ਹੋਏ, ਤਾਂ ਉਹ ਉੱਥੋਂ ਖਿਸਕ ਗਏ ਅਤੇ ਨਵਾਬ ਅਤੇ ਸਾਰੀ ਸੰਗਤ ਇਹ ਸਭ ਦੇਖ ਕੇ ਬਹੁਤ ਖੁਸ਼ ਹੋਈ ਅਤੇ ਉਹਨਾਂ ਦਾ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਸੋ ਇਸ ਤੋਂ ਬਾਅਦ ਭਗਤ ਰਵਿਦਾਸ ਜੀ ਨੇ ਅੱਖਾਂ ਖੋਲ੍ਹੀਆਂ। ਅੱਖਾਂ ਖੋਲ੍ਹਣ ਤੋਂ ਬਾਅਦ ਉਹ ਮੂਰਤਾਂ ਉਸੇ ਤਰ੍ਹਾਂ ਫਿਰ ਪੱਥਰ ਦਾ ਰੂਪ ਹੀ ਧਾਰਨ ਕਰ ਗਈਆਂ। ਗੁਰੂ ਪਿਆਰਿਓ, ਇਸ ਤੋਂ ਬਾਅਦ ਰਾਜੇ ਨੇ ਖੁਸ਼ ਹੋ ਕੇ ਇੱਕ ਬਹੁਤ ਹੀ ਵੱਡਾ ਜਲੂਸ ਰੂਪ ਦੇ ਵਿੱਚ ਇਕੱਠ ਕੀਤਾ ਅਤੇ ਪੂਰੇ ਇਕੱਠ ਦੇ ਨਾਲ ਭਗਤ ਰਵਿਦਾਸ ਜੀ ਅਤੇ ਉਹਨਾਂ ਮੂਰਤੀਆਂ ਨੂੰ ਭਗਤ ਰਵਿਦਾਸ ਜੀ ਦੇ ਮੰਦਰ ਦੇ ਵਿੱਚ ਜਾ ਕੇ ਸੁਸ਼ੋਭਿਤ ਕੀਤਾ ਗਿਆ ਅਤੇ ਰਾਜੇ ਨੇ ਹੁਕਮ ਕੀਤਾ ਕਿ ਅੱਜ ਤੋਂ ਬਾਅਦ ਇਹਨਾਂ ਮੂਰਤੀਆਂ ਦੀ ਪੂਜਾ ਸਿਰਫ ਰਵਿਦਾਸ ਹੀ ਕਰੇਗਾ। ਅਤੇ ਗੁਰੂ ਪਿਆਰਿਓ, ਸਾਰੀ ਸੰਗਤ ਬੜੇ ਪ੍ਰੇਮ ਦੇ ਨਾਲ ਭਗਤ ਰਵਿਦਾਸ ਜੀ ਦੀ ਸ਼ਰਧਾਲੂ ਬਣ ਗਈ। ਬੜੀ ਦੂਰ ਦੂਰ ਤੱਕ ਭਗਤ ਰਵਿਦਾਸ ਜੀ ਦੇ ਇਹਨਾਂ ਕੌਤਕਾਂ ਦੇ ਚਰਚੇ ਹੋਣ ਲੱਗੇ ਅਤੇ ਸੰਗਤਾਂ ਦੂਰੋਂ ਦੂਰੋਂ ਇਕੱਤਰ ਹੋ ਕੇ ਹਰੀ ਜਸ ਕਰਕੇ ਲਾਹਾ ਪ੍ਰਾਪਤ ਕਰਦੀਆਂ। ਸੋ ਇਸ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਦੋਂ ਜਦੋਂ ਵੀ ਸੰਸਾਰ ਤੇ ਭਗਤਾਂ ਤੇ ਔਖਾ ਸਮਾਂ ਬਣਿਆ, ਗੁਰੂ ਦੇ ਪਿਆਰਿਆਂ ਤੇ ਔਖਾ ਸਮਾਂ ਬਣਿਆ, ਤਾਂ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਅਚਰਜ ਕੌਤਕਾਂ ਦੇ ਨਾਲ ਆਪਣੇ ਭਗਤਾਂ ਦੀ ਖੁਦ ਆਪ ਰੱਖਿਆ ਕੀਤੀ। ਸੋ ਗੁਰੂ ਪਿਆਰਿਓ, ਇਸ ਸਾਖੀ ਨੂੰ ਆਪ ਜੀ ਨੇ ਸਰਵਨ ਕੀਤਾ ਹੈ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਇਸ ਸਾਖੀ ਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਸਾਰਿਆਂ ਦੇ ਘਰਾਂ ਵਿੱਚ ਭਗਤ ਬਾਬਾ ਰਵਿਦਾਸ, ਗੁਰੂ ਰਵਿਦਾਸ ਜੀ ਦੀ ਉਪਮਾ ਘਰ ਘਰ ਦੇ ਵਿੱਚ ਗੂੰਜਣ ਲੱਗ ਜਾਵੇ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਇਸ ਨੂੰ ਜ਼ਰੂਰ ਸ਼ੇਅਰ ਕਰਨਾ ਜੀ। ਨਵੀਂ ਸਾਖੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।